ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ। ਕੋਖੇ ਸ਼ਾਸਤਰ ਵੇਦ ਸਭ, ਆਨ ਨ ਕਥਤਉ ਕੋਈ। ਆਦਿ ਜੁਗਾਦਿ ਹੁਣ ਹੋਵਤ, ਨਾਨਕ ਏਕੈ ਸੋਈ। ਪਉੜੀ। ਘੱਗਾ ਘਾਲਹੁ ਮਨਹਿ ਇਹ, ਬਿਨ ਹਰ ਦੂਸਰ ਨਾਹੀ। ਨਹਿ ਹੋਆ ਨਹਿ ਹੋਵਨਾ, ਜਤ ਕਤ ਉਹੀ ਸਮਾਹੀ। ਘੁਲਹਿ ਤਉ ਮਨ ਜੋ ਆਵਹਿ ਸਰਨਾ, ਨਾਮ ਤਤ ਕਲ ਮਹਿ ਪੁਨਹ ਚਰਨਾ। ਘਾਲ ਘਾਲ ਅਨਿਕ ਪਛਤਾਵਈ, ਬਿਨ ਹਰਿ ਭਗਤ ਕਹਾਂ ਥਿਤ ਪਾਵਈ। ਘੋਲ ਮਹਾ ਰਸ ਅੰਮ੍ਰਿਤ ਤੇ ਪੀਆ, ਨਾਨਕ ਹਰਿ ਗੁਰ ਜਾ ਕਉ ਦੀਆ। ਸ਼ਲੋਕ। ਘਾਲੇ ਸਭ ਦਿਸ ਸਾਸ, ਨਹਿ ਬੜਨ ਘਟਨ ਤਿਲ ਸਾਰ। ਜੀਵਨ ਲੋਗੇ ਪਰਮ ਮੋਹ, ਨਾਨਕ ਤੇਉ ਗਵਾਰ। ਪਉੜੀ। ਗੰਗਾ ਨਿਆਸੇ ਕਾਲ ਤੇ ਜੋ ਸਾਕਤ ਪ੍ਰਭ ਕੀਨ, ਅਨਿਕ ਜੋਨ ਜਨਮੈ ਮਰੇ, ਆਤਮ ਰਾਮ ਨਾ ਚੀਨ। ਗਿਆਨ ਧਿਆਨ ਤਾਹੂ ਕੋ ਆਏ, ਕਰ ਕਿਰਪਾ ਜੇ ਆਪ ਦਿਵਾਏ। ਜਨਤੀ ਨਵੀਂ ਨਹੀਂ ਕੋ ਛੂਟੈ, ਕਾਚੀ ਗਾਗਰ ਸਰ ਪਰ ਫੂਟੈ। ਸੋ ਜੀਵਤ ਜੇ ਜੀਵਤ ਜਪਿਆ, ਪ੍ਰਗਟ ਭਏ ਨਾਨਕ ਨਹਿ ਛਪਿਆ। ਸ਼ਲੋਕ। ਚਿਤ ਚਿਤਵੋ ਚਰਨਾਰਬਿੰਦ, ਉਂਦ ਕਵਲ ਬਿਗਸਾਂਤ। ਪ੍ਰਗਟ ਭਏ ਆਪੇ ਗੋਬਿੰਦ, ਨਾਨਕ ਸੰਤ ਮਤਾਂਤ। ਪਉੜੀ। ਚੱਚਾ ਚਰਨ ਕਮਲ ਗੁਰ ਲਾਗਾ, ਧੰਨ ਧੰਨ ਹੋਆ ਦਿਨ ਸੰਜੋਗ ਸੁਭਾਗਾ। ਚਾਰ ਕੁੰਡ ਦੈ ਦਿਸ ਬ੍ਰਹਮ ਆਇਓ, ਭਈ ਕਿਰਪਾ ਤਬ ਦਰਸ਼ਨ ਪਾਇਓ। ਚਾਰ ਵਿਚਾਰ ਬਿਨਸਿਓ ਸਭ ਦੂਆ, ਸਾਧ ਸੰਗ ਮਨ ਨਿਰਮਲ ਹੋਆ। ਚਿੰਤ ਬਿਸਾਰੀ ਏਕ ਦ੍ਰਿਸ਼ਟੇਤਾ, ਨਾਨਕ ਗਿਆਨ ਅੰਜਨ ਜਿਹ ਨੇਤਰਾ। ਸ਼ਲੋਕ। ਛਾਤੀ ਸੀਤਲ ਮਨ ਸੁਖੀ, ਸੰਤ ਗੋਬਿੰਦ ਗੁਣ ਗਾਈ। ਐਸੀ ਕਿਰਪਾ ਕਰੋ ਪ੍ਰਭ, ਨਾਨਕ ਦਾਸ ਦਸਾਈ। ਪਉੜੀ। ਛੱਛਾ ਛੋਰੇ ਦਾਸ ਤੁਮਾਰੇ, ਦਾਸ ਦਾਸਨ ਕੇ ਬਾਨੀਹਾਰੇ। ਛੱਛਾ ਛਾਰ ਹੋਤ ਤੇਰੇ ਸੰਤਾ, ਆਪਣੀ ਕਿਰਪਾ ਕਰੋ ਭਗਵੰਤਾ। ਛਾਡ ਸਿਆਣਪ ਬਹੁ ਚਤੁਰਾਈ, ਸੰਤਨ ਕੀ ਮਨ ਟੇਕ ਟਿਕਾਈ। ਛਾਰ ਕੀ ਪੁੱਤਰੀ ਕਰਮ ਗਤ ਪਾਈ, ਨਾਨਕ ਤਾਂ ਜਾ ਕੋ ਸੰਤ ਸਹਾਈ। ਸ਼ਲੋਕ।
ਜੋਰ ਜ਼ੁਲਮ ਫੂਲੇ ਘਣੋ, ਕਾਚੀ ਦੇਹ ਬਿਕਾਰ। ਅੰਗ ਬਹੁਤ ਬੰਧਨ ਪਰੇ, ਨਾਨਕ ਨਾਮ ਛੁਟਾਰ। ਪਉੜੀ। ਜੱਜਾ ਜਾਣੈ ਹਉ ਕਛ ਹੂਆ, ਬਾਂਧਿਓ ਜਿਉ ਨਲਨੀ ਬ੍ਰਹਮ ਸੂਆ। ਜੋ ਜਾਣੈ ਹਉ ਭਗਤ ਗਿਆਨੀ, ਆਗੈ ਠਾਕੁਰ ਤਿਲ ਨਹੀਂ ਮਾਨੀ। ਜੋ ਜਾਣੈ ਮੈਂ ਕਥਨੀ ਕਰਤਾ, ਵਿਆਪਾਰੀ ਬਸੁਧਾ ਜਿਉ ਫਿਰਤਾ। ਸਾਧ ਸੰਗ ਜੇ ਹਉਮੈ ਮਾਰੀ, ਨਾਨਕ ਤਾ ਕੋ ਮਿਲੇ ਮੁਰਾਰੀ। ਸ਼ਲੋਕ। ਚਾ ਲਾਗੀ ਉਠ ਨਾਮ ਜਪ, ਨਿਸ ਬਾਸਰ ਆਰਾਧ। ਕਾਰਾ ਤੁਝੈ ਨ ਵਿਆਪਈ, ਨਾਨਕ ਮਿਟੈ ਉਪਾਦ। ਪਉੜੀ। ਝੱਝਾ ਝੂਰਨ ਮਿਟੈ ਤੁਮਾਰੋ, ਰਾਮ ਨਾਮ ਸਿਉ ਕਰ ਬਿਉਹਾਰੋ। ਝੂਰਤ ਝੂਰਤ ਸਾਕਤ ਮੂਆ, ਜਾ ਕੇ ਹਿਰਦੈ ਹੋਤ ਭਾਉ ਵੀਆ। ਝਰਹਿ ਕਸੰਮਲ ਪਾਪ ਤੇਰੇ ਮਨੁਆ, ਅੰਮ੍ਰਿਤ ਕਥਾ ਸੰਤ ਸੰਗ ਸੁਨੁਆ। ਝਰਹਿ ਕਾਮ ਕ੍ਰੋਧ ਦ੍ਰਿਸ਼ਟਾਈ, ਨਾਨਕ ਜਾ ਕੋ ਕਿਰਪਾ ਗੁਸਾਈ। ਸ਼ਲੋਕ। ਯਤਨ ਕਰੋ ਤੁਮ ਅਨਕ ਬਿਧ, ਰਹਿ ਨ ਪਾਵੋ ਮੀਤ। ਜੀਵਤ ਰਹੋ ਹਰ ਹਰ ਭਜੋ, ਨਾਨਕ ਨਾਮ ਪ੍ਰੀਤ। ਪਉੜੀ। ਗੰਗਾ ਜਾਨੋ ਦ੍ਰਿੜ ਸਹੀ, ਬਿਨਸ ਜਾਤ ਏਹੋ ਹੇਤ। ਗਿਣਤੀ ਗਣੋ ਨ ਗਣ ਸਕੋ, ਊਠ ਸਿਧਾਰੇ ਕੇਤ। ਜਿਉ ਪੇਖੋ ਸੋ ਬਿਨਸਤੋ, ਜਾ ਕੋ ਕਰੀਐ ਸੰਗ। ਜਾਣੋ ਏਹਾ ਬਿਧ ਸਹੀ, ਚਿਤ ਝੂਠੋ ਮਾਇਆ ਰੰਗ। ਜਾਣਤ ਸੋਈ ਸੰਤ ਸੋਈ, ਬ੍ਰਹਮ ਕੇ ਕੀਟਤ ਭਿੰਨ। ਅੰਧ ਕੂਪ ਤੇ ਤੇ ਕੱਢੋ, ਜੇ ਹੋਵੋ ਸੋ ਪ੍ਰਸੰਨ। ਜਾ ਕੈ ਹਾਥ ਸਮਰੱਥ ਤੀ, ਕਾਰਨ ਕਰਨੈ ਜੋਗ। ਨਾਨਕ ਤਿਹ ਉਸਤਤ ਕਰੋ, ਯਾਹੂ ਕੀਓ ਸੰਜੋਗ। ਸ਼ਲੋਕ। ਟੂਟੇ ਬੰਧਨ ਜਨਮ ਮਰਨ, ਸਾਧ ਸੇਵ ਸੁਖ ਪਾਈ। ਨਾਨਕ ਮਨੋ ਨ ਬੀਸਰੈ, ਗੁਣ ਨਿਧ ਗੋਬਿੰਦ ਰਾਈ। ਪਉੜੀ। ਟਹਿਲ ਕਰੋ ਤਉ ਏਕ ਕੀ, ਜਾ ਤੇ ਬ੍ਰਿਥਾ ਨ ਕੋਈ। ਮਨ ਤਨ ਮੁਖ ਹੀਐ ਬਸੈ, ਜੋ ਚਾਹੋ ਸੋ ਹੋਈ। ਟਹਿਲ ਮਹਿਲ ਤਾਂ ਕਉ ਮਿਲੈ, ਜਾ ਕੋ ਸਾਧ ਕਿਰਪਾਲ। ਸਾਧੂ ਸੰਗਤ ਤਉ ਬਸੈ, ਜੋ ਆਪਨ ਹੋਏ ਦਿਆਲ। ਟੋਹੇ ਟਾਹੇ ਭਉ ਭਵਨ, ਬਿਨ ਨਾਵੈ ਸੁਖ ਨਾਹੀ। ਟਲਹਿ ਜਮ ਕੇ ਦੂਤ ਤਿਹ, ਜੋ ਸਾਧੂ ਸੰਗ ਸਮਾਈ। ਬਾਰ ਬਾਰ ਜਾਉ ਸੰਤ ਸਦਕੇ, ਨਾਨਕ ਪਾਪ ਬਿਨਾਸੇ ਕਦਕੇ। ਸ਼ਲੋਕ। ਠਾਕ ਨ ਹੋਤੀ ਤਿਨਹੂ ਦਰ, ਜੇ ਹੋਵੋ ਸੋ ਪ੍ਰਸੰਨ।
ਜੋ ਜਨ ਪ੍ਰਭ ਆਪਣੇ ਕਰੇ, ਨਾਨਕ ਤੇ ਧੰਨ ਧੰਨ। ਪਉੜੀ। ਠੱਠਾ ਮਨੁਆ ਠਾਹੇ ਨਾਹੀ, ਜੋ ਸਗਲ ਤਿਆਗ ਏਕੇ ਲਪਟਾਈ। ਠਹਿਕ ਠਹਿਕ ਮਾਇਆ ਸੰਗ ਮੂਏ, ਊਆ ਕੇ ਕੁਸਲ ਨ ਕਤਹੂ ਹੋਏ। ਠਾਨ ਪਰੀ ਸੰਤੇ ਸੰਗ ਬਸਿਆ, ਅੰਮ੍ਰਿਤ ਨਾਮ ਤਹ ਜੀਅ ਰਸਿਆ। ਠਾਕੁਰ ਆਪਣੇ ਜੋ ਜਨ ਭਾਇਆ, ਨਾਨਕ ਊਆ ਕਾ ਮਨ ਸੀਤਲਾਇਆ। ਸ਼ਲੋਕ। ਡੰਡਉਤ ਬੰਦਨ ਅਨਿਕ ਵਾਰ, ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਪਉੜੀ। ਢੱਡਾ ਡੇਰਾ ਇਹ ਨਹੀਂ, ਜਹ ਡੇਰਾ ਤਹ ਜਾਨ। ਊਆ ਡੇਰਾ ਕਾ ਸੰਜਮ, ਗੁਰ ਕੈ ਸਬਦ ਪਛਾਨ। ਏਆ ਡੇਰਾ ਕਉ ਸ਼ਰਮ ਕਰ ਘਾਲੈ, ਜਾ ਕਾ ਤਸੁ ਨਹੀਂ ਸੰਗ ਚਾਲੈ। ਊਆ ਡੇਰਾ ਕੀ ਸੋ ਮਿੱਤ ਜਾਣੈ, ਜਾ ਕੋ ਦ੍ਰਿਸ਼ਟ ਪੂਰਨ ਭਗਵਾਨੈ। ਡੇਰਾ ਨਿਹਚਲ ਸੱਚ ਸਾਧ ਸੰਗ ਪਾਇਆ, ਨਾਨਕ ਤੇ ਜਨ ਨਹਿ ਡੋਲਾਇਆ। ਸ਼ਲੋਕ। ਢਾਹਨ ਲਾਗੇ ਧਰਮ ਰਾਏ, ਕਿਨਹਿ ਨ ਘਾਲਿਓ ਬੰਦ। ਨਾਨਕ ਉਬਰੇ ਜਪ ਹਰਿ, ਸਾਧ ਸੰਗ ਸੰਬੰਧ। ਪਉੜੀ। ਢੱਡਾ ਢੂੰਡਤ ਕੈ ਫਿਰੋ, ਢੂੰਡਣ ਏਆ ਮਨ ਮਾਹੀ। ਸੰਗ ਤੁਹਾਰੇ ਪ੍ਰਭ ਬਸੈ, ਬਨ ਬਨ ਕਹਾਂ ਫਿਰਾਹੀ। ਢੇਰੀ ਢਾਹੋ ਸਾਧ ਸੰਗ, ਅਹੰ ਬੁੱਧ ਬਿਕਰਾਲ। ਸੁਖ ਪਾਵੋ ਸਹਿਜੇ ਬਸੋ, ਦਰਸ਼ਨ ਦੇਖ ਨਿਹਾਲ। ਢੇਰੀ ਜਾਮੈ ਜਮ ਮਰੈ, ਗਰਭ ਜੋਨ ਦੁਖ ਪਾਏ। ਮੋਹ ਮਗਨ ਲਪਟਤ ਰਹੈ, ਹਉ ਹਉ ਆਵੈ ਜਾਏ। ਢਹਿਤ ਢਹਿਤ ਅਬ ਢਹਿ ਪਰੇ, ਸਾਧ ਜਨਾ ਸਰਨਾਈ। ਦੁਖ ਕੇ ਢਾਹੇ ਕਾਟਿਆ, ਨਾਨਕ ਲਿਏ ਸਮਾਏ। ਸ਼ਲੋਕ। ਜਹ ਸਾਧੂ ਗੋਬਿੰਦ ਭਜਨ, ਕੀਰਤਨ ਨਾਨਕ ਨੀਤ। ਨਾ ਹਉ ਨਾ ਤੂਣੈ ਛੁਟੇ, ਨਿਕਟ ਨ ਜਾਈਐ ਦੂਤ। ਪਉੜੀ। ਨਾਨਾ ਰੰਗ ਤੇ ਸੇਜੀਐ, ਆਤਮ ਜੀਤੈ ਕੋਇ। ਹਉਮੈ ਜਮ ਸਿਉ ਲਰ ਮਰੇ, ਸੋ ਸੋਭਾ ਦੂ ਹੋਏ। ਮਣੀ ਮਟਾਏ ਜੀਵਤ ਮਰੈ, ਗੁਰ ਪੂਰੇ ਉਪਦੇਸ। ਮਨੁਆ ਜੀਤੈ ਹਰਿ ਮਿਲੈ, ਤਿਹ ਸੁਰਤਨ ਵੇਸ। ਨਾ ਕੋ ਜਾਣੈ ਆਪਣੋ, ਏਕੇ ਏਕ ਆਧਾਰ। ਰੈਨ ਦਿਨਸ ਸਿਮਰਤ ਰਹੈ, ਸੋ ਪ੍ਰਭ ਪੁਰਖ ਅਪਾਰ। ਰੇਨ ਸਗਲ ਏਆ ਮਨ ਕਰੈ, ਏਹੂ ਕਰਮ ਕਮਾਏ। ਹੁਕਮੈ ਬੂਝੈ ਸਦਾ ਸੁਖ, ਨਾਨਕ ਲਿਖਿਆ ਪਾਏ। ਸ਼ਲੋਕ।
ਤਨ ਮਨ ਧਨ ਅਰਪਉ ਤਿਸੈ, ਪ੍ਰਭੂ ਮਿਲਾਵੈ ਮੋਹਿ। ਨਾਨਕ ਭਰਮ ਭਉ ਕਾਟੀਐ, ਚੂਕੈ ਜਮ ਕੀ ਜੋਹ। ਪਉੜੀ। ਤੱਤਾ ਤਾਂ ਸਿਉ ਪ੍ਰੀਤ ਕਰ, ਗੁਣ ਨਿਧ ਗੋਬਿੰਦ ਰਾਏ। ਫਲ ਪਾਵਹਿ ਮਨ ਬਾਂਛਤੇ, ਤਪਤ ਤੁਹਾਰੀ ਜਾਇ। ਤਰਾਸ ਮਿਟੈ ਜਮ ਪੰਥ ਕੀ, ਜਾਸ ਬਸੈ ਮਨ ਨਾਉ। ਗਤ ਪਾਵਹਿ ਮਤ ਹੋਏ ਪ੍ਰਗਾਸ, ਮੈਲੀ ਪਾਵੈ ਥਾਉ। ਤਾਹੂ ਸੰਗ ਨਾ ਧਨ ਚੱਲੈ, ਗ੍ਰਿਹ ਜੋਬਨ ਨਹਿ ਰਾਜ। ਸੰਤ ਸੰਗ ਸਿਮਰਤ ਰਹੋ, ਏਹੈ ਤੁਹਾਰੈ ਕਾਜ। ਤਾਤਾ ਕਛੁ ਨ ਹੋਈ, ਹੈ ਤਉ ਤਾਪ ਨਿਵਾਰੈ ਆਪ। ਪ੍ਰਤਪਾਲੈ ਨਾਨਕ ਹਮੇ, ਆਪੇ ਮਾਈ ਬਾਪ। ਸ਼ਲੋਕ। ਥਾਕੇ ਬਹੁ ਬਿਧ ਘਾਲਤੇ, ਤ੍ਰਿਪਤ ਨ ਤ੍ਰਿਸ਼ਨਾ ਲਾਥ। ਸੰਚ ਸੰਚ ਸਾਕਤ ਮੋਏ, ਨਾਨਕ ਮਾਇਆ ਨ ਸਾਥ। ਪਉੜੀ। ਥਥਾ ਥਿਰ ਕੋਊ ਨਾਹੀ, ਕਾਇ ਪਸਾਰੋ ਪਾਵ। ਅਨਿਕ ਬੰਚ ਬਲ ਛਲ ਕਰਹੁ, ਮਾਇਆ ਏਕ ਉਪਾਵ। ਥੈਲੀ ਸੰਚੋ ਸ਼ਰਮ ਕਰਹੁ, ਥਾਕ ਪਰੋ ਗਾਵਾਰ। ਮਨ ਕੈ ਕਾਮ ਨ ਆਵਈ, ਅੰਤੇ ਅਵਸਰ ਬਾਰ। ਥਿਤ ਪਾਵ ਗੋਬਿੰਦ ਭਜੋ, ਸੰਤੇ ਕੀ ਸਿਖ ਲੇਹ। ਪ੍ਰੀਤ ਕਰੋ ਸਦ ਏਕ ਸਿਉ, ਏਹਾ ਸਾਚਾ ਅਸਨੇਹ। ਨ ਕਾਰਨ ਕਰਨ ਕਰਾਵਨੋ, ਸਭ ਬਿਧ ਏਕੈ ਹਾਥ। ਜਿਤ ਜਿਤ ਲਾਵੋ ਤਿਤ ਤਿਤ ਲਗੇ, ਨਾਨਕ ਜੰਤ ਅਨਾਥ। ਸ਼ਲੋਕ। ਦਸ ਇਕ ਨਿਹਾਰਿਆ, ਸਭ ਕਛ ਦੇਵਨਹਾਰੇ। ਸਾਸ ਸਾਸ ਸਿਮਰਤ ਰਹੇ, ਨਾਨਕ ਦਰਸ ਆਧਾਰੇ। ਪਉੜੀ। ਦਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ। ਦੇਂਦੇ ਤੋਟ ਨ ਆਵਈ, ਅਗਨਤ ਭਰੇ ਭੰਡਾਰ। ਦੇਨਹਾਰ ਸਦ ਜੀਵਨਹਾਰਾ, ਮਨ ਮੂਰਖ ਕਿਉ ਤਾਹਿ ਵਿਸਾਰਾ। ਦੋਸ ਨਹੀਂ ਕਾਹੂ ਕੋ ਮੀਤਾ, ਮਾਇਆ ਮੋਹ ਬੰਧ ਪ੍ਰਭ ਕੀਤਾ। ਦਰਦ ਨਿਵਾਰਹਿ ਜਾ ਕੇ ਆਪੇ, ਨਾਨਕ ਤੇ ਤੇ ਗੁਰਮੁਖ ਤਰਾਪੇ। ਸ਼ਲੋਕ। ਧਰ ਜੀਅਰੇ ਏਕ ਟੇਕ ਤੂੰ, ਲਾਹਿ ਬਿਡਾਨੀ ਆਸ। ਨਾਨਕ ਨਾਮ ਧਿਆਈਐ, ਕਾਰਜ ਆਵੈ ਰਾਸ। ਪਉੜੀ। ਧੱਧਾ ਧਾਵਤ ਤਉ ਮਿਟੈ, ਸੰਤ ਸੰਗ ਹੋਏ ਵਾਸ। ਧੁਰ ਤੇ ਕਿਰਪਾ ਕਰੋ ਆਪ, ਤਉ ਹੋਏ ਮਨਹਿ ਪ੍ਰਗਾਸ। ਧਨ ਸਾਚਾ ਤੇਉ ਸੱਚ ਸਾਹਾ, ਹਰ ਹਰ ਪੂੰਜੀ ਨਾਮ ਵਸਾਹਾ। ਧੀਰਜ ਜਸ ਸੋਭਾ ਤਿਹ ਬਨਿਆ, ਹਰ ਹਰ ਨਾਮ ਸ਼ਰਵਣ ਜਿਹ ਸੁਨਿਆ। ਗੁਰਮੁਖ ਜਿਹ ਘਟ ਰਹੇ ਸਮਾਈ, ਨਾਨਕ ਤੇ ਜਨ ਮਿਲੀ ਵਡਾਈ। ਸ਼ਲੋਕ।
ਨਾਨਕ ਨਾਮ ਨਾਮ ਜਪ ਜਪਿਆ, ਅੰਤਰ ਬਾਹਰ ਰੰਗ। ਗੁਰ ਪੂਰੇ ਉਪਦੇਸਿਆ, ਨਰਕ ਨਾਹੀ ਸਾਧ ਸੰਗ। ਪਉੜੀ। ਨੰਨਾ ਨਰਕ ਪਰਹਿ ਤੇ ਨਾਹੀ, ਜਾ ਕੈ ਮਨ ਤਨ ਨਾਮ ਵਸਾਈ। ਨਾਮ ਨਿਧਾਨ ਗੁਰਮੁਖ ਜੋ ਜਪਤੇ, ਬਿਖ ਮਾਇਆ ਮਹਿ ਨਾ ਹੋਇ ਖਪਤੇ। ਨੰਨਾ ਕਾਰ ਨ ਹੋਤਾ ਤਾ ਕਉ, ਨਾਮ ਮੰਤਰ ਗੁਰ ਦੀਨੋ ਜਾ ਕਉ। ਨਿਧ ਨਿਧਾਨ ਹਰਿ ਅੰਮ੍ਰਿਤ ਪੂਰੇ, ਤੈ ਬਾਜੇ ਨਾਨਕ ਅਨਹਦ ਤੂਰੇ। ਸ਼ਲੋਕ। ਪਤ ਰਾਖੀ ਗੁਰ ਪਾਰਬ੍ਰਹਮ, ਤਜ ਪਰਪੰਚ ਮੋਹ ਬਿਕਾਰ। ਨਾਨਕ ਸੋ ਆਰਾਧੀਐ, ਅੰਤ ਨ ਪਾਰਾਵਾਰ। ਪਉੜੀ। ਪੱਪਾ ਪਰਮਿਤ ਪਾਰ ਨ ਪਾਇਆ, ਪਤਿਤ ਪਾਵਨ ਅਗੰਮ ਹਰਿ ਰਾਇਆ। ਹੋਤ ਪੁਨੀਤ ਕੋਟ ਅਪਰਾਧੂ, ਅੰਮ੍ਰਿਤ ਨਾਮ ਜਪੇ ਮਿਲ ਸਾਧੂ। ਪਰਪਚ ਧ੍ਰੋਹ ਮੋਹ ਮਿਟਨਾਈ, ਜਾ ਕੋ ਰਾਖੋ ਆਪ ਗੁਸਾਈ। ਪਾਤਸ਼ਾਹ ਛਤਰ ਸਿਰ ਸੋ, ਨਾਨਕ ਦੂਸਰ ਅਵਰ ਨ ਕੋਊ। ਸ਼ਲੋਕ। ਫਾਹੇ ਕਾਟੇ ਮਿਟੇ ਗਵਨ, ਫਤਿਹ ਭਈ ਮਨ ਜੀਤ। ਨਾਨਕ ਗੁਰ ਤੇ ਥਿਤ ਪਾਈ, ਫਿਰਨ ਮਿਟੇ ਨਿਤ ਨੀਤ। ਪਉੜੀ। ਫੱਫਾ ਫਿਰਤ ਫਿਰਤ ਤੂੰ ਆਇਆ, ਦੁਰਲਭ ਦੇਹ ਕਲਯੁਗ ਮੈਂ ਪਾਇਆ। ਫਿਰ ਏਹਾ ਅਵਸਰ ਚਰੇ ਨ ਹਾਥਾ, ਨਾਮ ਜਪੋ ਤੋ ਕਟੀਐ ਫਾਸਾ। ਫੇਰ ਫਿਰ ਆਵਨ ਜਾਨ ਨ ਹੋਈ, ਏਕੇ ਏਕ ਜਪੋ ਜਪ ਸੋਈ। ਕਰੋ ਕਿਰਪਾ ਪ੍ਰਭ ਕਰਨਹਾਰੀ, ਮੇਲ ਲੇਹੁ ਨਾਨਕ ਵਿਚਾਰੀ। ਸ਼ਲੋਕ। ਬਿਨਉ ਸੁਨੋ ਤੁਮ ਪਾਰਬ੍ਰਹਮ, ਦੀਨ ਦਿਆਲ ਗੋਪਾਲ। ਸੁਖ ਸੰਪੈ ਬਹੁ ਭੋਗ ਰਸ, ਨਾਨਕ ਸਾਧ ਰਵਾਲ। ਪਉੜੀ। ਬੱਬਾ ਬ੍ਰਹਮ ਜਾਣਤ ਤੇ ਬ੍ਰਹਮਾ, ਵੈਸਨੋ ਤੇ ਗੁਰਮੁਖ ਸੁਚ ਧਰਮਾ। ਮੀਰਾ ਆਪਣਾ ਬੁਰਾ ਮਿਟਾਵੈ, ਤਾਹੂੰ ਬੁਰਾ ਨਿਕਟ ਨਹੀਂ ਆਵੈ। ਬਾਂਧਿਓ ਆਪਣਾ ਹਉ ਹਉ ਬੰਦਾ, ਦੋਸ ਦੇਤ ਆਗੇ ਕੋ ਅੰਧਾ। ਬਾਲ ਜੀਤ ਸਭ ਰਹੀ ਸਿਆਣਪ, ਜਿਸੇ ਜਨਾਵੋ ਸੋ ਜਾਣੈ ਨਾਨਕ। ਸ਼ਲੋਕ। ਭੈ ਭੰਜਨ ਅਘ ਦੂਖ ਨਾਸ, ਮਨਿ ਅਰਾਧ ਹਰੀ। ਸੰਤ ਸੰਗ ਜੇ ਰਿੱਧ ਬਸਿਓ, ਨਾਨਕ ਤੇ ਨ ਭਰਮੇ। ਪਉੜੀ। ਭੱਬਾ ਭਰਮ ਮਿਟਾਵੋ ਆਪਣਾ, ਏਹਾ ਸੰਸਾਰ ਸਗਲ ਹੈ ਸੁਪਨਾ। ਭਰਮੇ ਸੁਰ ਨਰ ਦੇਵੀ ਦੇਵਾ, ਭਰਮੇ ਸਿੱਧ ਸਾਧਕ ਬ੍ਰਹਮੇਵਾ। ਭਰਮ ਭਰਮ ਮਾਨੁਖ ਡਹਿ ਖਾਏ, ਦੁੱਤਰ ਮਹਾ ਬਿਖਮ ਏਮਾਏ। ਗੁਰਮੁਖ ਭਰਮ ਭੈ ਮੋਹ ਮਿਟਾਇਆ, ਨਾਨਕ ਤੇ ਪਰਮ ਸੁਖ ਪਾਇਆ। ਸ਼ਲੋਕ। ਮਾਇਆ ਡੋਲੇ ਬਹੁ ਬਿਧੀ, ਮਨ ਲਪਟਿਓ ਤੇ ਸੰਗ।
ਮਾਂਗਨ ਤੇ ਜੇ ਤੁਮ ਰਖੋ, ਸੋ ਨਾਨਕ ਨਾਮਹਿ ਰੰਗ। ਪਉੜੀ। ਮਮਾ ਮਾਂਗਨਹਾਰ ਇਆਨਾ, ਦੇਨਹਾਰ ਦੇ ਰਹਿਓ ਸੁਜਾਨਾ। ਜੋ ਦੀਨੋ ਸੋ ਏਕਹਿ ਬਾਰ, ਮਨ ਮੂਰਖ ਕਹਿ ਕਰੇ ਪੁਕਾਰ। ਜੋ ਮਾਂਗਹਿ ਤਉ ਮਾਂਗਹਿ ਬੀਆ, ਜਾ ਤੇ ਕੁਸਲ ਨਾ ਕਾਹੂ ਥੀਆ। ਮਾਂਗਨ ਮਾਂਗ ਤਾਂ ਏਕਹਿ ਮਾਂਗ, ਨਾਨਕ ਜਾ ਤੇ ਪਰਹਿ ਪਰਾਗ। ਸ਼ਲੋਕ। ਮਤ ਪੁਰੀ ਪ੍ਰਧਾਨ ਤੇ ਗੁਰ ਪੂਰੇ ਮਨਮੰਤ। ਜੇ ਜਾਣਿਓ ਪ੍ਰਭ ਆਪੁਨਾ, ਨਾਨਕ ਤੇ ਭਗਵੰਤ। ਪਉੜੀ। ਮਮਾ ਜਾਹੂ ਮਰਮ ਪਛਾਨਾ, ਭੇਟਤ ਸਾਧ ਸੰਗ ਪਤਿਆਨਾ। ਦੁਖ ਸੁਖ ਹੋਆ ਕੈ ਸੰਮਤ ਵਿਚਾਰਾ, ਨਰਕ ਸੁਰਗ ਰਹਿਤ ਅਵਤਾਰਾ। ਤਾਹੂ ਸੰਗ ਤਾਹੂ ਨਿਰਲੇਪਾ, ਪੂਰਨ ਘਟ ਘਟ ਪੁਰਖ ਬਸੇਖਾ। ਉਹਾ ਰਸ ਮੈਂ ਉਹਾਹੂ ਸੁਖ ਪਾਇਆ, ਨਾਨਕ ਲਿਪਤ ਨਹੀਂ ਤੇ ਮਾਇਆ। ਸ਼ਲੋਕ। ਯਾਰ ਮੀਤ ਸਾਜਨੋ ਬਿਨ ਹਰ ਛੂਟਨ ਨਾਹੀ, ਨਾਨਕ ਤੇ ਬੰਧਨ ਕੱਟੇ ਗੁਰ ਕੀ ਚਰਨੀ ਪਾਹੀ। ਪਉੜੀ। ਯਈਆ ਜਤਨ ਕਰਤ ਬਹੁ ਬਿਧੀਆ, ਏਕ ਨਾਮ ਬਿਨ ਕਹਿ ਲਉ ਸਿਧੀਆ। ਯਾਹੂ ਜਤਨ ਕਰ ਹੋਤ ਛੁਟਾਰਾ, ਉਹਾਹੂ ਜਤਨ ਸਾਧ ਸੰਗਾਰਾ। ਯਾ ਉਬਰਨ ਧਾਰੈ ਸਭ ਕੋ, ਉਹਾਹਿ ਜਪੇ ਬਿਨ ਉਬਰ ਨਾ ਹੋਉ। ਯਾਹੂ ਤਰਨ ਤਾਰਨ ਸਮਰਾਥਾ, ਰਾਖ ਲੇਹੁ ਨਿਰਗੁਣ ਨਰਨਾਥਾ। ਮਨ ਬਚ ਕਰਮ ਜਿਹ ਆਪ ਜਨਾਈ, ਨਾਨਕ ਤੇ ਮਤ ਪ੍ਰਗਟਿਆਈ। ਸ਼ਲੋਕ। ਰੋਸ ਨ ਕਾਹੂ ਸੰਗ ਕਰੋ, ਆਪਣ ਆਪ ਵਿਚਾਰ। ਹੋਏ ਨਿਮਾਣਾ ਜਗ ਰਹੋ, ਨਾਨਕ ਨਦਰੀ ਪਾਰ। ਪਉੜੀ। ਰਾਰਾ ਰੇਨ ਹੋਤ ਸਭ ਜਾਗੀ, ਤਜ ਅਭਿਮਾਨ ਛੁਟੈ ਤੇਰੀ ਬਾਕੀ। ਰਣ ਦਰਗਹਿ ਤਉ ਸੀਜਹਿ ਭਾਈ, ਜੋ ਗੁਰਮੁਖ ਰਾਮ ਨਾਮ ਲਿਵ ਲਾਈ। ਰਹਿਤ ਰਹਿਤ ਰਹਿ ਜਾਹਿ ਬਿਕਾਰਾ, ਗੁਰ ਪੂਰੇ ਕੇ ਸ਼ਬਦ ਅਪਾਰਾ। ਰਾਤੇ ਰੰਗ ਨਾਮ ਰਸ ਮਾਤੇ, ਨਾਨਕ ਹਰ ਗੁਰ ਕੀਨੀ ਦਾਤੇ। ਸ਼ਲੋਕ। ਲਾਲਚ ਝੂਠ ਬਿਖੈ ਬਿਆਧ, ਇਆ ਦੇਹੀ ਮੈਂ ਬਾਸ। ਹਰ ਹਰਿ ਅੰਮ੍ਰਿਤ ਗੁਰਮੁਖ ਪੀਆ, ਨਾਨਕ ਸੂਖ ਨਿਵਾਸ। ਪਉੜੀ। ਲੱਲਾ ਲਾਵੋ ਔਖਦ ਜਾਹੂ, ਦੁਖ ਦਰਦ ਤੇ ਮਿਟੇ ਖਿਨਾਉ। ਨਾਮ ਔਖਦ ਜੇ ਹਿਰਦੈ ਧਾਵੈ, ਤਾਹਿ ਰੋਗ ਸੁਪਨੇ ਨਹੀਂ ਆਵੈ। ਹਰਿ ਔਖਦ ਸਭ ਘਟ ਹੈ ਭਾਈ, ਗੁਰ ਪੂਰੇ ਬਿਨ ਬਿਧ ਨ ਬਨਾਈ। ਗੁਰ ਪੂਰੇ ਸੰਜਮ ਕਰ ਦੀਆ, ਨਾਨਕ ਤਉ ਫਿਰ ਦੂਖ ਨ ਥੀਆ। ਸ਼ਲੋਕ।
ਵਾਸੁਦੇਵ ਸਰਬੱਤਰ ਮਹਿ ਊ ਨ ਕਤਹੂ ਠਾਈ। ਅੰਤਰ ਬਾਹਰ ਸੰਗ ਹੈ ਨਾਨਕ ਕਾਇ ਦੁਰਾਈ। ਪਉੜੀ। ਵਵ੍ਵਾ ਵੈਰ ਨ ਕਰੀਐ ਕਾਹੂ, ਘਟ ਘਟ ਅੰਤਰ ਬ੍ਰਹਮ ਸਮਾਉ। ਵਾਸੁਦੇਵ ਜਲ ਥਲ ਮਹਿ ਰਵਿਆ, ਗੁਰ ਪ੍ਰਸਾਦ ਵਿਰਲੇ ਹੀ ਗਵਿਆ। ਵੈਰ ਵਿਰੋਧ ਮਿਟੇ ਤਿਹ ਮਨ ਤੇ, ਹਰ ਕੀਰਤਨ ਗੁਰਮੁਖ ਜੋ ਸੁਨਤੇ। ਵਰਨ ਚਿਹਨ ਸਗਲ ਤੇ ਰਹਤਾ, ਨਾਨਕ ਹਰ ਹਰ ਗੁਰਮੁਖ ਜੋ ਕਹਤਾ। ਸ਼ਲੋਕ। ਹਉ ਹਉ ਕਰਤ ਬਿਹਾਨੀਆ, ਸਾਤ ਮੁਦ ਅਜਾਨ। ਰੜਕ ਮੋਏ ਜਿਉ ਤ੍ਰਿਖਾਵੰਤ, ਨਾਨਕ ਕਿਰਤ ਕਮਾਨ। ਪਉੜੀ। ਰਾੜਾ ਰਾੜ ਮਿਟੈ ਸੰਗ ਸਾਧੂ, ਕਰਮ ਧਰਮ ਤਤ ਨਾਮ ਅਰਾਧੂ। ਰੂੜੋ ਜੀਅ ਬਸਿਓ ਰਿਦ ਮਾਹੀ, ਊਆ ਕੀ ਰਾੜ ਮਿਟਤ ਬਿਨਸਾਈ। ਰਾੜ ਕਰਤ ਸਾਕਤ ਗਾਵਾਰਾ, ਜੇ ਹੀਐ ਅਹੰ ਬੁੱਧ ਬਿਕਾਰਾ। ਰਾੜਾ ਗੁਰਮੁਖ ਰਾੜ ਮਿਟਾਈ, ਨਿਮਖ ਮਾਹਿ ਨਾਨਕ ਸਮਝਾਈ। ਜੇ ਹੀਐ ਅਹੰ ਬੁੱਧ ਬਿਕਾਰਾ, ਰਾੜਾ ਗੁਰਮੁਖ ਰਾੜ ਮਿਟਾਈ, ਨਿਮਖ ਮਾਹਿ ਨਾਨਕ ਸਮਝਾਈ।